waheguru ਜੀ। ਗੁਰੂ ਗਰੀਬ ਨਿਵਾਜ, ਗੁਰਮੂਰਤ ਸਿਉ ਲਾਏ ਧਿਆਨ, ਇਹਾਂ ਊਹਾਂ ਪਾਵਹਿ ਮਾਨ। ਸੰਤ ਕਾ ਦਰਸ਼ ਪੂਰਨ ਇਸ਼ਨਾਨ, ਸੰਤ ਕਿਰਪਾ ਤੇ ਜਪੀਏ ਨਾਮ। ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ।
ਹਮਾਰੀ।
ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ। ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ। ਉਹਨੂੰ
ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ। ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ। ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ। ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਸੰਗ ਤੇ ਜਿਨ੍ਹਾਂ ਦੀ ਗੁਰਾਂ, ਮੇਰੇ ਪਿਆਰੇ ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਸੰਗ ਤੇ ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ, ਸੰਗ ਤੇ ਜਿਨ੍ਹਾਂ ਦੀ ਗੁਰਾਂ ਨਾਲ ਨਿਭ, ਸੰਗ ਤੇ ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ, ਸੰਗ ਤੇ ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਪੂਜਦੇ ਨੇ ਲੱਖਾਂ ਤੇ ਕਰੋੜਾਂ ਜੀ, ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ, ਉਹਨੂੰ ਪੂਜਦੇ ਨੇ ਲੱਖਾਂ ਤੇ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਗਈ ਉਹਨੂੰ
ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ। ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ। ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਕਬੀਰ ਜੈਸੀ ਉਪਜੀ ਪੇੜ ਤੇਜ,
ਤੇ ਜੋ ਤੈਸੀ ਨਿਭ ਹੈ ਓੜ,
ਹੀਰਾ ਕਿਸ ਕਾ।
ਬਪਰਾ ਪੂਜੇ ਨ ਰਤਨ ਕਰੋੜ।
ਸਾਧ ਸੰਗਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰਸੰਗਤ ਜੀ, ਮੈਂ ਗੁਰਸੰਗਤ ਦੇ ਮਹਾਂਪੁਰਖਾਂ ਦੇ ਦਰਸ਼ਨ ਕਰਨ ਲਈ ਆਉਣਾ, ਸੁਣਾਉਣ ਲਈ ਨਹੀਂ ਕੁਝ ਆਉਂਦਾ, ਸਿੱਖਣ ਲਈ ਆਉਣਾ। ਬੇਨਤੀ ਕਰਦਾ ਗੁਰਸੰਗਤ ਦੇ ਚਰਨਾਂ 'ਚ, ਆਪਾਂ ਵੱਡੇ ਮਹਾਰਾਜ ਦੀ ਸੰਗਤ ਕੀਤੀ ਹੈ, ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ, ਸੰਤ ਬਾਬਾ ਕਿਸ਼ਨ ਸਿੰਘ ਜੀ, ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਬਲਵੰਤ ਸਿੰਘ ਜੀ। ਬਹੁਤ ਮਹਾਂਪੁਰਖਾਂ ਦੀ ਆਪਾਂ ਸੰਗਤ ਕਰਦੇ ਹਾਂ।
ਕਰਨ ਦਾ ਕੋਈ ਫਾਇਦਾ ਹੈ? ਨੋਟ ਕਰਿਓ। ਫਾਇਦਾ ਤਾਂ ਹੈ, ਇੱਕ ਉਂਗਲ ਨਾ ਕਰੇ ਆਪਾਂ ਨੂੰ ਕੋਈ, ਦੋਵੇਂ ਹੱਥ ਜੋੜ ਕੇ ਨਮਸਕਾਰ ਕਰੇ ਫਿਰ ਸਵਾਦ ਹੈ। ਆਖੋ ਸਤਨਾਮ
ਸ੍ਰੀ waheguru.
ਦੋਵੇਂ ਹੱਥ ਜੋੜ ਕੇ ਨਮਸਕਾਰਾਂ ਤਾਂ ਕਰੂ ਅਗਲਾ ਜੇ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸੱਚ ਨੂੰ ਧਾਰਨ ਕਰ ਲਿਆ। ਜਿਨ੍ਹਾਂ ਨੇ ਗੁਰੂ ਦਾ ਬਚਨ ਕਮਾ ਲਿਆ, ਗੱਲ ਉਹਦੀ ਬਣਨੀ ਹੈ। ਇਹ ਹੁਣ ਆਪਾਂ ਮਾਰਨਾ ਧਿਆਨ ਸਾਰਿਆਂ ਨੇ। ਸੰਗਤ ਆਪਾਂ ਨੂੰ ਬ੍ਰਹਮ ਗਿਆਨੀਆਂ ਦੀ ਮਿਲ ਗਈ। ਮਹਾਰਾਜ ਬਚਨ ਕਰਦੇ ਹੁੰਦੇ ਵੱਡੇ, ਪਹਿਲੀ ਗੱਲ ਤਾਂ ਬ੍ਰਹਮ ਗਿਆਨੀ ਮਿਲਦਾ ਨਹੀਂ, ਪਖੰਡੀ ਬਹੁਤ ਮਿਲਦੇ ਐ। ਉਸ ਕੱਚੇ ਗੁਰੂ ਤੋਂ ਕੀ ਲੈਣਾ ਹੈ? ਬਹਿੰਦਾ ਕਰ ਬਹਿੰਦਾ ਪਿੱਛੋਂ ਹਰ ਜਾਂਦਾ, ਖੁੱਲਾ ਡੰਗਰੇ ਅਵਾਰਾਂ ਦੇ ਵਾਂਗ ਹੁੰਦਾ, ਖੇਤੀ ਆਂਢ ਗੁਆਂਢ ਦੀ
ਚਰ ਜਾਂਦਾ,
ਗੋੜੇ ਰੂਈ ਦੇ ਪਾਣੀ ਵਿੱਚ ਡੁੱਬ ਜਾਂਦੇ, ਭਾਰਾ ਪੱਥਰ ਧਰਮੀਆਂ ਦਾ ਤਰ ਜਾਂਦਾ, ਲਾਉਂਦਾ ਪੱਕਾ ਹੀ ਪਾਰ ਚਨਾ ਵਿੱਚੋਂ ਕੱਚਾ ਅੱਧ ਵਿਚਕਾਰ ਹੀ
ਖਰ ਜਾਂਦਾ।
ਕੱਚਾ ਨਹੀਂ ਪਾਰ ਲਾ ਸਕਦਾ। ਮਹਾਰਾਜ ਕਹਿੰਦੇ ਪਹਿਲੀ ਗੱਲ ਤਾਂ ਮਿਲਦਾ ਹੀ ਨਹੀਂ, ਜੇ ਮਿਲ ਜੇ ਉਹਦੇ ਬਚਨਾਂ ਤੇ ਵਿਸ਼ਵਾਸ ਆ ਜੇ, ਫਿਰ ਗੱਲ ਮੁੱਕ ਜਾਂਦੀ ਆ। ਆਖੋ ਸਤਨਾਮ
ਸ੍ਰੀ waheguru.
ਸੰਤ ਦੇ ਵਿੱਚ ਤੇ ਰੱਬ ਵਿੱਚ ਕੋਈ ਫਰਕ ਨਹੀਂ ਹੈ। ਰਹਿਣਾ ਇੱਥੇ ਕਿਸੇ ਨੇ ਨਹੀਂ, ਜਾਣਾ ਸਭ ਨੇ ਹੈ। ਕਾਗ ਭਸੁੰਡ ਵਰਗੇ ਜੱਗ ਤੇ ਰਹੇ ਨਹੀਂ, ਆਜੂ ਹੱਦ ਤੋਂ ਪਰੇ।
ਭੁਗਤਾਉਣ ਵਾਲੇ,
ਨਾਰਦ ਮੁਨੀ ਵੀ ਇਥੋਂ ਅਲੋਪ ਹੋ ਗਏ, ਚੌਦਾਂ ਲੋਕਾਂ ਨੂੰ ਗਿਆਨ
ਸੁਣਾਉਣ ਵਾਲੇ,
ਉਹ ਰਾਜੇ ਜਨਕ ਵਰਗੇ ਜੱਗ ਤੇ ਰਹੇ ਨਹੀਂ, ਅਠਾਰਾਂ ਨਰਕਾਂ ਨੂੰ ਖਾਲੀ
ਕਰਾਉਣ ਵਾਲੇ,
ਰਹਿਆ ਨਾਮ ਅਮਰ ਦਰਬਾਰ ਸਿੰਘਾ, ਜਾਂ ਫਿਰ ਗੁਣ ਗੋਬਿੰਦ ਦੇ
ਗਾਉਣ ਵਾਲੇ,
ਮਨਾ ਜਾਗ ਰੇ ਖੋਲ ਕੇ ਦੇਖ ਚਸ਼ਮਾ, ਛੱਡੀ ਨਾਮਦਾਰ ਸੰਸਾਰ ਜਾਂਦੇ। ਇਹ ਦੁਨੀਆ ਸੁਹਾਵੇ ਬਾਗ ਵਿੱਚੋਂ ਕਿਹੜੇ ਦੇਸ ਨੂੰ ਹੋਏ
ਤਿਆਰ ਜਾਂਦੇ,
ਉਥੋਂ ਮੁੜ ਕੇ ਕਿਸੇ ਨਾ ਖਬਰ ਦਿੱਤੀ, ਪਤਾ ਰਿਹਾ ਨਹੀਂ ਕਿੱਧਰ ਪੁਧਾਰ ਜਾਂਦੇ। ਮੁੜ ਕੇ ਮਿਲਣ ਦਾ ਨਹੀਂ ਦਰਬਾਰ ਸਿੰਘਾ, ਉਹ ਦੇ ਕੇ ਕੌਲ
ਇਕਰਾਰ ਜਾਂਦੇ।
ਮਰਨਾ ਨਾਮ ਹੈ ਮੁੱਕ ਜਾਣੇ ਦਾ, ਮੁੱਕ ਗਿਆ ਬੇਵਸ ਹੋਈ, ਮਰ ਗਿਆ ਜਿਹੜਾ ਦੁਨੀਆ ਵਿੱਚੋਂ ਮੁੜ ਕੇ ਮਿਲੇ ਨਾ
ਕੋਈ।
ਹੈਨ ਜੱਗ ਵਿੱਚ ਭਲੇ ਪੁਰਸ਼ ਬਿਰਲੇ, ਨਹੀਂ ਬੁਰਿਆਂ ਦੀ ਕੋਈ ਥੋੜ ਹੁੰਦੀ। ਤੂੰ ਵੀ ਉਸੇ ਮਹਾਤਮਾ ਨੂੰ ਲੈ ਜਾਣਾ ਜਿਹਦੀ ਜੱਗ ਤੇ ਲੋਕਾਂ ਨੂੰ
ਲੋੜ ਹੁੰਦੀ।
ਇਹੋ ਜਿਹੇ ਬ੍ਰਹਮ ਗਿਆਨੀਆਂ ਦੀ ਲੋੜ ਹੈ। ਇੱਕ ਬਚਨ ਸੁਣਾ ਕੇ ਸਮਾਪਤੀ ਹੈ, ਨੋਟ ਕਰਿਓ। ਇਹ ਜਿਹੜੇ ਬਚਨ ਹੈ ਬਹੁਤ ਡੂੰਘੇ ਹੈ, ਸਮਝ ਲਿਓ। ਆ ਜਿਹੜਾ ਸਥੂਲ ਸਰੀਰ ਹੈ, ਇਹਦੀ ਪਾਵਰ ਹੈ, ਆਪਾਂ ਨੂੰ ਲੈ ਕੇ ਇੱਥੇ ਆਇਆ। ਇਹਦੇ ਨਾਲੋਂ ਦਸ ਗੁਣਾ ਪਾਵਰ ਕਿਹਦੀ ਵੱਧ ਹੈ? ਸੂਖਮ ਦੀ। ਸੂਖਮ ਨਾਲੋਂ ਵੱਧ ਦਸ ਗੁਣਾ ਪਾਵਰ ਕਿਹਦੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ। ਸੂਖਮ ਤੋਂ ਕੰਮ ਗਲਤ ਕਰਾਉਂਦਾ, ਆਖੋ ਸਤਨਾਮ
ਸ੍ਰੀ waheguru.
ਪੰਜਾਂ ਦੀ ਪਾਵਰ ਵੱਧ ਹੈ। ਪੰਜਾਂ ਨਾਲੋਂ ਵੱਧ ਪਾਵਰ ਕਿਹਦੀ ਹੈ? ਮਾਇਆ ਦੀ। ਮਾਇਆ ਦੋ ਪ੍ਰਕਾਰ ਦੀ, ਦੋਏ ਚਲਾਏ ਰਾਹ, ਇੱਕ ਲੈ ਜਾਂਦੀ ਨਰਕ ਨੂੰ, ਦੂਜੀ
ਪ੍ਰਭੂ ਦਿੰਦੀ ਮਿਲਾ।
ਜੇ ਗਲਤ ਪਾਸੇ ਖਰਚ ਕਰਾਂਗੇ ਨਰਕ ਨਰਕ ਦਾ ਦਰਵਾਜ਼ਾ ਦਿਖਾਊ, ਸ਼ੁਭ ਕੰਮਾਂ ਤੇ ਲਾਵਾਂਗੇ ਤਾਂ ਰੱਬ ਦਾ ਦਰਵਾਜ਼ਾ। ਆਖੋ ਸਤਨਾਮ
ਸ੍ਰੀ waheguru.
ਸੂਖਮ ਨਾਲੋਂ, ਹਾਂ ਪੰਜਾਂ ਨਾਲੋਂ ਵੱਧ ਪਾਵਰ ਹੈ ਮਾਇਆ ਦੀ। ਮਾਇਆ ਨਾਲੋਂ ਵੱਧ ਕਿਹਦੀ ਪਾਵਰ ਹੈ? ਰੱਬ ਦੀ। ਰੱਬ ਨਾਲੋਂ ਵੱਧ ਕਿਹਦੀ ਪਾਵਰ ਹੈ? ਸਾਰੇ ਜਣੇ ਸੋਚੋ, ਇਹਦਾ ਨਹੀਂ ਹਰੇਕ ਨੂੰ ਪਤਾ। ਰੱਬ ਨੂੰ ਪੁੱਛਿਆ ਵੀ ਤੂੰ ਦੱਸ ਦੇ, ਰੱਬ ਕਹਿੰਦਾ ਮੈਂ ਦੱਸ ਦੇਣਾ, ਮੇਰੇ ਨਾਲੋਂ ਵੱਧ ਪਾਵਰ ਕਿਹਦੀ ਹੈ? ਸਾਰੀ ਸ੍ਰਿਸ਼ਟੀ ਮੇਰਾ ਹੁਕਮ ਮੰਨਦੀ ਹੈ, ਮੇਰਾ ਬਚਨ ਮੰਨਦੀ ਹੈ, ਮੈਂ ਵੀ ਕਿਸੇ ਦਾ ਮੰਨਦਾ। ਮੇਰੇ ਨਾਲੋਂ ਵੱਧ ਪਾਵਰ ਕਿਹਦੀ ਹੈ? ਆਹੀ dharna ਪੜ੍ਹ ਕੇ ਟਾਈਮ ਸਮਾਪਤ ਹੈ, ਪੜ੍ਹਿਓ ਸਾਰੇ ਜਾਣੇ।
ਮੈਂ ਤਾਂ ਵਸ ਹਾਂ ਭਗਤਾਂ ਦੇ, ਇਹਨਾਂ ਦਾ ਵਚਨ ਕਦੇ ਨਾ ਮੋੜਾਂ। ਮੈਂ ਵਸ ਹਾਂ ਸੰਤਾਂ ਦੇ, ਇਹਨਾਂ ਦਾ ਵਚਨ ਕਦੇ ਨਾ ਮੋੜਾਂ।
ਮੈਂ ਬਸ ਹਾਂ ਭਗਤਾਂ ਦੇ, ਇਹਨਾਂ ਦਾ ਬਚਨ ਕਦੇ ਨਾ ਮੋੜਾਂ।
ਓ
ਮੈਂ ਬਸ ਹਾਂ ਸੰਤਾਂ ਦੇ, ਇਹਨਾਂ ਦਾ ਮੈਂ ਬਸ ਹਾਂ ਭਗਤਾਂ ਦੇ, ਇਹਨਾਂ ਦਾ ਬਚਨ ਕਦੇ ਨਾ ਮੋੜਾਂ। ਮੈਂ ਬਸ ਹਾਂ ਸੰਤਾਂ ਦੇ, ਇਹਨਾਂ ਦਾ ਬਚਨ ਕਦੇ ਨਾ ਮੋੜਾਂ।
ਕਿਹਾ ਕਦੇ ਨਾ ਮੋੜਾਂ ਇਹਨਾਂ ਦਾ ਬਚਨ ਕਦੇ ਨਾ ਮੋੜਾਂ।
ਕਿਹਾ ਕਦੇ ਨਾ ਮੋੜਾਂ, ਇਹਨਾਂ ਦਾ ਬਚਨ ਕਦੇ ਨਾ ਮੋੜਾਂ। ਕਿਹਾ ਕਦੇ ਨਾ ਮੋੜਾਂ, ਇਹਨਾਂ ਦਾ ਬਚਨ ਕਦੇ ਨਾ। ਕਿਹਾ ਕਦੇ ਨਾ ਮੋੜਾਂ, ਇਹਨਾਂ ਦਾ ਬਚਨ ਕਦੇ ਨਾ ਮੋੜਾਂ। ਕਿਹਾ ਕਦੇ ਨਾ ਮੋੜਾਂ, ਇਹਨਾਂ ਦਾ ਬਚਨ ਕਦੇ ਨਾ ਮੋੜਾਂ।
ਮੈਂ ਵਸ ਹਾਂ ਸੰਤਾਂ ਦੇ, ਇਹਨਾਂ ਦਾ ਬਚਨ ਕਦੇ ਨਾ ਮੋੜਾਂ। ਮੈਂ ਵਸ ਹਾਂ ਭਗਤਾਂ ਦੇ, ਇਹਨਾਂ ਦਾ ਕਿਹਾ ਕਦੇ ਨਾ ਮੋੜਾਂ।
ਮੈਂ ਬਸ ਹਾਂ ਸੰਤਾਂ ਦੇ, ਇਹਨਾਂ ਦਾ ਬਚਨ ਕਦੇ ਨਾ ਮੋੜਾਂ। ਮੈਂ ਬਸ ਹਾਂ ਭਗਤਾਂ ਦੇ, ਇਹਨਾਂ ਦਾ ਕਿਹਾ ਕਦੇ ਨਾ।
ਮੈਂ ਤਾਂ ਵਸ ਹਾਂ।
ਮੈਂ ਬਸ ਹਾਂ ਭਗਤਾਂ ਦੇ, ਇਹਨਾਂ ਦਾ ਬਚਨ ਕਦੇ ਨਾ ਮੋੜਾਂ। ਮੈਂ ਬਸ ਹਾਂ ਸੰਤਾਂ ਦੇ, ਇਹਨਾਂ ਦਾ ਕਿਹਾ ਕਦੇ ਨਾ ਮੋੜਾਂ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਗੱਲ ਦਾ ਜਵਾਬ ਹੈ।
ਨਾ ਤੂੰ ਆਵੇਂ ਬਸ ਬਹੁਤ ਗਿਣਾਵਣੇ, ਨਾ ਤੂੰ ਆਵੇਂ ਬਸ ਵੇਦ ਪੜ੍ਹਾਵਣੇ, ਨਾ ਤੂੰ ਆਵੇਂ ਬਸ ਤੀਰਥ ਨਾ ਤੂੰ ਆਵੇਂ ਬਸ ਨਾ ਤੂੰ ਆਵੇਂ ਬਸ ਕਿਤੈ ਨਾ ਤੂੰ ਆਵੇਂ ਬਸ ਬਹੁਤਾ
ਨਾਈਐ, ਧਰਤੀ ਧਾਈਐ, ਸਿਆਣਪੈ, ਦਾਨ ਦੇ,
ਸਭ ਕੋ ਤੇਰੇ ਵਸ ਅਗਮੇ ਅਗੋਚਰਾ, ਤੂੰ
ਗੁਚਰਾ, ਭਗਤਾਂ ਕੈ ਬਸ।
ਹੋ ਗਿਆ ਨਿਰਣਾ। ਕਹਿੰਦਾ ਮੈਂ ਨਹੀਂ ਇਹਨਾਂ ਦੀ ਗੱਲ ਮੋੜ ਸਕਦਾ, ਤੂੰ ਭਗਤਾਂ ਕੇ ਬਸ ਭਗਤਾਂ ਤਾਣ ਤੇਰਾ।
ਤਾਣ ਤੇਰਾ,
ਨੋਟ ਕਰੀਏ ਕਦੇ ਗੱਲ, ਜਿਨ੍ਹਾਂ ਭਗਤਾਂ ਦੀ ਬਾਣੀ ਆ ਉਹ ਅਨਪੜ੍ਹ ਸੀ ਸਾਰੇ, ਸਾਰੇ ਦਰਵਾਜ਼ੇ ਬੰਦ ਸੀ ਸਿਵ ਦੁਆਲੇ। ਗੁਰੂ ਰਵਿਦਾਸ ਵਰਗਿਆਂ ਨੇ ਸਵਾਲ ਕੀਤਾ ਰੱਬ ਨੂੰ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਇੱਥੇ ਬੈਠ ਗੱਲ ਕਰ ਮੇਰੇ ਨਾਲ, ਤੇਰੇ ਤੇ ਮੇਰੇ 'ਚ ਕੀ ਫਰਕ ਹੈ? ਉਹ ਕਹਿੰਦਾ ਤੂੰ ਮੇਰਾ ਰੂਪ ਹੈ। ਕਹਿੰਦਾ ਫਿਰ ਇਹਨਾਂ ਨੂੰ ਅਕਲ ਦੇ ਦੇ ਜਿਹੜੇ ਆ ਦਰਵਾਜ਼ੇ ਬੰਦ ਕਰੀ ਬੈਠੇ ਐ ਜਾਤ ਪਾਤ ਦੇ ਵਿਤਕਰੇ 'ਚ। ਸੋ ਗੁਰਮੁਖ ਪਿਆਰਿਓ, ਉਹਨਾਂ ਕੋਲੋਂ ਕੀ ਮਿਲਿਆ ਆਪਾਂ ਨੂੰ? ਉਹਨਾਂ ਦਾ ਵਿਸ਼ਵਾਸ ਸੀ ਰੱਬ ਤੇ। ਰੌਲਾ ਤਾਂ ਵਿਸ਼ਵਾਸ ਦਾ ਹੈ। ਤੁਸੀਂ ਵਿਸ਼ਵਾਸ ਕਰ ਲਓ, ਬਾਣੀ ਪੜ੍ਹਦੇ ਹੋ ਨਾ, ਰੱਬ ਜਦੇ ਹੀ ਮਿਲ ਪੂ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ ਤਿਤ ਗਿਆਨ
ਤਿਸ ਮਨ ਪ੍ਰਗਟਾਇਆ।
ਉਹਨਾਂ ਨੂੰ ਪੂਜਦੀ ਹੈ ਦੁਨੀਆ ਜਿਨ੍ਹਾਂ ਦਾ ਵਿਸ਼ਵਾਸ ਸੀ ਰੱਬ ਤੇ। ਜਿਹੜੀ ਗੱਲ ਕਹਿਤੀ ਉਹ ਕਮਾਤੀ। ਬਚਨ ਚੇਤੇ ਆ ਗਿਆ, ਮੈਂ ਸਮਾਪਤੀ ਕਰਦਾ santbaba ਬਲਵੰਤ ਸਿੰਘ ਜੀ ਦਾ। ਰਾਜੋਆਣੇ ਤੋਂ ਇੱਕ ਸਿੰਘ ਮੇਰੇ ਕੋਲ ਆ ਗਿਆ, ਮੈਨੂੰ ਕਹਿੰਦਾ ਜੀ ਸਾਡਾ ਸਿਆਣਿਆਂ ਨੇ ਡਾਟ ਕੱਢਤਾ, ਪੈਸੇ ਬਹੁਤ ਲੈਂਦੇ ਆ, ਵੀ ਸਾਡੇ ਘਰ 'ਚ ਬਹੁਤ ਦੁੱਖ ਤਕਲੀਫ ਹੈ, ਕਰਮ ਸਿੰਘ ਆ ਜੇ ਸਾਡਾ ਕੋਈ ਹੱਲ ਕਰ ਦੇਵੇਂ। ਮੈਂ ਕਿਹਾ ਮੈਂ ਫਿਰ ਤੁਸੀਂ ਕਮਲਿਆਂ ਕੋਲੇ ਕਾਹਨੂੰ ਜਾਣਾ, ਤੁਸੀਂ ਸਿਆਣਿਆਂ ਕੋਲੇ ਹੀ ਜਾਓ। ਮੈਂ ਤਾਂ ਕਮਲਿਆਂ ਕੋਲੇ ਜਾਂਦਾ। ਆਖੋ ਸਤਨਾਮ ਜਿਨ੍ਹਾਂ ਨੂੰ ਦੁਨੀਆ ਕੀ ਕਹਿੰਦੀ ਹੈ, ਆਪਣੇ ਉਹ ਸਾਰੇ ਜਾਣੇ।
ਸ੍ਰੀ waheguru.
ਉਹ ਜਿਹੜਾ ਰੱਬ ਦੇ ਨਾਲ ਪਿਆਰ ਕਰੇ, ਰੱਬ ਦੇ ਨਾਲ ਪਿਆਰ ਕਰੇ,
ਜਿਹੜਾ ਰੱਬ ਦੇ ਨਾਲ ਪਿਆਰ ਕਰੇ, ਜਿਹੜਾ ਰੱਬ ਦੇ ਨਾਲ, ਜਿਹੜਾ ਰੱਬ ਦੇ ਨਾਲ ਪਿਆਰ ਕਰੇ, ਜਿਹੜਾ ਰੱਬ ਦੇ ਨਾਲ ਪਿਆਰ ਕਰੇ।
ਉਹਨੂੰ ਦੁਨੀਆ ਪਾਗਲ ਕਹਿੰਦੀ, ਜਿਹੜਾ ਰੱਬ ਦੇ ਨਾਲ, ਰੱਬ ਦੇ ਨਾਲ ਪਿਆਰ ਕਰੇ।
ਉਹਨੂੰ ਦੁਨੀਆ ਪਾਗਲ ਕਹਿੰਦੀ, ਜਿਹੜਾ ਰੱਬ ਦੇ ਨਾਲ ਪਿਆਰ ਕਰੇ, ਰੱਬ ਦੇ ਨਾਲ। ਉਹਨੂੰ ਦੁਨੀਆ ਪਾਗਲ ਕਹਿੰਦੀ, ਜਿਹੜਾ ਰੱਬ ਦੇ ਨਾਲ ਪਿਆਰ ਕਰੇ, ਰੱਬ ਦੇ ਨਾਲ ਪਿਆਰ ਕਰੇ।
ਓਹੋ, ਉਹਨੂੰ ਪਾਗਲ ਕਹਿੰਦੀ ਹੈ ਦੁਨੀਆ। ਉਹ ਹੁੰਦਾ ਜਿਹਨੇ ਗੁਰੂ ਦੀ ਗੱਲ ਪਾ ਪਾ ਲਈ, ਤੇ ਤੁਸੀਂ ਕੀ ਕਹੋਗੇ ਉਹਨੂੰ? ਉਹ ਰੱਬ ਹੈ। ਉਹਨਾਂ ਕੋਲੇ ਮੈਂ ਕਿਹਾ ਮੈਂ ਤਾਂ ਜਾਣਾ ਵੀ ਦੇਖ ਲੈ। ਕਹਿੰਦੇ ਸਾਨੂੰ ਵੀ ਲੈ ਚੱਲ। ਮੈਂ ਲੈ ਆਇਆ ਮਹਾਰਾਜ ਕੋਲੇ, ਬਾਬਾ ਬਲਵੰਤ ਸਿੰਘ ਜੀ ਕੋਲੇ। ਮੈਂ ਕਿਹਾ ਜੀ ਇਹਦੀ ਗੱਲ ਸੁਣ ਲਓ। ਕਹਿੰਦੇ ਦੱਸ ਬਈ। ਕਹਿੰਦਾ ਜੀ ਇੰਨੇ ਸਿਆਣਿਆਂ ਕੋਲੇ ਗਏ ਆ, ਦਸ ਦਸ ਹਜ਼ਾਰ ਰੁਪਈਆ ਲਿਆ ਤੇ ਸਾਡਾ ਕੰਮ ਨਹੀਂ ਲੋਟ ਆਉਂਦਾ। ਸਾਡੇ ਮਟੀ ਹੈ ਕਹਿੰਦਾ ਖੂਹ ਤੇ, ਸਾਨੂੰ ਇਹ ਨਹੀਂ ਪਤਾ ਵੀ ਇਹ ਸ਼ਹੀਦਾਂ ਦੀ ਹੈ ਜਾਂ ਸਾਡੇ ਘਰ ਦਾ ਹੀ ਹੈ ਕੋਈ। ਉਹ ਕਹਿੰਦੇ ਸ਼ਹੀਦ ਨਹੀਂ ਗਲਤ ਕੰਮ ਕਰਦੇ ਹੁੰਦੇ, ਤੁਹਾਡੇ ਘਰ ਦਾ ਹੀ ਹੈ। ਕਹਿੰਦਾ ਜੀ ਫਿਰ ਦੱਸ ਦਿਓ। ਕਹਿੰਦੇ ਐ ਨਹੀਂ ਦੱਸਣਾ, ਇੱਕ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ, ਇੱਕ ਜਪਜੀ ਸਾਹਿਬ ਦਾ ਅੰਮ੍ਰਿਤ ਵੇਲੇ, ਤੈਨੂੰ ਆਪਣੇ ਪਤਾ ਹੀ, ਆਪਣੇ ਆਪ ਹੀ ਪਤਾ ਲੱਗ ਜੂ ਵੀ ਇਹ ਕੌਣ ਹੈ। ਆਖੋ ਸਤਨਾਮ।
ਸ੍ਰੀ waheguru,
ਤੇ ਸਾਰੇ ਟੱਬਰ ਨੂੰ ਅੰਮ੍ਰਿਤ ਛਕਣਾ ਪਊ। ਮਨਜ਼ੂਰ ਹੈ ਤਾਂ ਗੱਲ ਕਰ ਲਓ, ਨਹੀਂ ਜਾਓ ਸਿਆਣਿਆਂ ਕੋਲੇ, ਅਸੀਂ ਤਾਂ ਕਮਲੇ ਹਾਂ। ਆਖੋ ਸਤਨਾਮ।
ਸ੍ਰੀ waheguru.
ਉਹ ਕਹਿੰਦਾ ਜੀ ਮੰਨੂਗਾ ਗੱਲ। ਉਹਨਾਂ ਨੇ ਇਹ ਕੰਮ ਸ਼ੁਰੂ ਕਰਤਾ। ਉਹਨੇ ਦੱਸਤਾ ਵੀ ਮੈਂ ਤਾਂ ਫਲਾਨਾ ਹੈ। ਫੇਰ ਆ ਗਏ ਅਸੀਂ ਸੰਤਾਂ ਕੋਲੇ। ਮੈਂ ਮਹਾਰਾਜ ਕੋਲੇ ਆਉਂਦਾ ਹੁੰਦਾ ਸੀ ਸੰਗਰਾਂਦ ਨੂੰ ਹਫ਼ਤੇ ਬਾਅਦ। ਕਹਿੰਦੇ ਦੱਸ ਬਈ। ਕਹਿੰਦਾ ਜੀ ਪਤਾ ਤਾਂ ਲੱਗ ਗਿਆ। ਕਹਿੰਦੇ ਫਿਰ ਢਾਹ ਦਿਓ ਉਹ ਜਿਹੜੀ ਮਟੀ ਹੈ ਤੁਹਾਡੀ। ਉਹ ਪਿਓ ਪੁੱਤ ਢਾਉਣ ਚਲੇ ਗਏ, ਉੱਥੋਂ ਹੀ ਮੁੜ ਆਏ। ਉਹ ਸਕੂਟਰ ਤੇ ਆਪਣੇ ਘਰੇ ਆ ਗਿਆ। ਕਹਿੰਦਾ ਵੀ ਸਾਨੂੰ ਤਾਂ ਲੱਗਦਾ ਡਰ ਕਰਮ ਸਿਆਂ ਵੀ ਅਸੀਂ ਤਾਂ ਨਹੀਂ ਮੱਟੀ ਢਾਹ ਸਕਦੇ। ਮੈਂ ਕਿਹਾ ਵੀ ਜਦੋਂ ਮਹਾਰਾਜ ਨੇ ਕਿਹਾ ਵੀ ਪੰਜ ਇੱਟਾਂ ਇੱਥੇ ਨਹਿਰ 'ਚ ਸਿੱਟ ਦਿਓ ਉਹਦੀਆਂ, ਫੇਰ ਨਹੀਂ ਕੁਝ ਕਹਿੰਦਾ, ਜਾਓ। ਉਹ ਕਹਿੰਦੇ ਸੀ ਢਾਈਏ ਕਿਵੇਂ? ਮੈਂ ਕਿਹਾ ਵੀ ਜਦੋਂ ਉਹਨਾਂ ਨੇ ਕਿਹਾ ਵੀ ਮੈਂ ਹੁਣ ਤੁਹਾਨੂੰ ਕੀ ਕਹਾਂ। ਉਹ ਸਾਡੇ ਬਰੋਟੇ ਕੋਲੇ ਗਿਆ ਥੋੜ੍ਹੇ ਜਿਹੇ ਦੂਰ ਤੇ, ਮੇਰੇ ਅੰਦਰ ਫੁਰਨਾ ਆ ਗਿਆ ਵੀ ਉਹਦੇ ਥੱਲੇ ਸੱਪ ਬੈਠਾ, ਇਹਨਾਂ ਦਾ ਮਾਰੂ ਕਿਸੇ ਨਾ ਕਿਸੇ ਨੂੰ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਫੁਰਨੇ ਨਾਲ ਹੀ ਮੈਂ ਖਿੱਚ ਲਿਆ ਉਹਨੂੰ ਵੀ ਆ ਜਾ ਉਰੇ। ਉਹ ਫੇਰ ਆ ਗਿਆ, ਕਹਿੰਦਾ ਦੱਸੋ ਜੀ। ਮੈਂ ਕਿਹਾ ਵੀ ਆਹ ਗੱਲ ਹੈ। ਉਹ ਕਹਿੰਦੇ ਫਿਰ ਅਸੀਂ ਤਾਂ ਨਹੀਂ ਢਾਹ ਸਕਦੇ, ਤੂੰ ਚੱਲ। ਮੈਂ ਫਸ ਗਿਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਤਾਂ ਹੁਣ ਮੈਂ ਸਿਆਣਾ ਹੁੰਦਾ ਫਿਰ ਤਾਂ ਮੈਂ ਉਹਨੂੰ ਕਹਿੰਦਾ ਵੀ ਤੂੰ ਜਾ ਬਈ ਜਿੱਧਰ ਨੂੰ ਜਾਣਾ। ਮੈਂ ਉਹਨੂੰ ਕੁੱਟਤਾ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਫਿਰ ਮੇਰਾ ਵੀ ਉਹਨੇ ਡਾਟ ਕੱਢਿਆ, ਆਖੋ ਸਤਨਾਮ। ਜਦੋਂ ਕਿਸੇ ਦਾ ਭਲਾ ਕਰਨਾ ਹੋਵੇ ਨਾ, ਗੁਰੂ ਰਵਿਦਾਸ ਕਹਿੰਦਾ ਆਪਣਾ ਵਿਗਾਰ
ਪੁਰਾਨਾ ਸਾਂਢੇ,
ਫੇਰ ਗੱਲ ਬਣਨੀ ਹੈ। ਧੰਨ ਹੈ ਇਹ ਮਹਾਂਪੁਰਖ, ਸਾਰੀ ਦੁਨੀਆ ਦੇ ਦੁੱਖ ਤਕਲੀਫਾਂ ਆਪਦੀ ਝੋਲੀ 'ਚ ਪਾ ਲੈਂਦੀਆਂ, ਸਾਨੂੰ ਸੁੱਖ ਬਖਸ਼ਦੇ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਮੇਰੀ ਤਾਂ ਬੇਨਤੀ ਹੈ ਵੀ ਸਾਰੀ ਸੰਗਤ ਨੂੰ ਵੀ ਨਿਤਨੇਮ ਵੱਧ ਤੋਂ ਵੱਧ ਕਰਿਆ ਕਰੋ, ਗੁਰੂ ਵਾਲੇ ਬਣੋ, ਗੁਰੂ ਦੇ ਸ਼ਬਦ ਦੀ ਕਮਾਈ ਕਰੋ, ਫਿਰ ਮਿਲੂ ਕੀ ਇਹ ਲੋਕ ਸੁਖੀਏ
ਪਰਲੋਕ ਸੁਹੇਲੇ, ਆਪੇ ਮੇਲੇ।
ਨਾਨਕ ਹਰ ਪ੍ਰਭ ਜਦੋਂ ਆਪਾਂ ਵੀ ਇਹ ਮੰਜ਼ਿਲ ਤੇ ਆ ਗਏ ਨਾ, ਗੱਲ ਆਪਣੀ ਵੀ ਬਣੂ। ਕਿਹੜੀ? ਇਹਨਾਂ ਨੂੰ ਪੂਜਦੀ ਹੈ ਨਾ ਦੁਨੀਆ, ਪੂਜੂ ਆਪਾਂ ਨੂੰ ਵੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਉਹ ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ। ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ। ਉਹਨੂੰ
ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਆਹ
ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ। ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ। ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਪਿਆਰੇ ਜੀ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ, ਬਾਬਾ ਬਾਬਾ ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਪਿਆਰੇ ਜੀ ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ, ਪਿਆਰੇ ਜੀ ਜਿਨ੍ਹਾਂ ਦੀ ਗੁਰਾਂ ਨਾਲ, ਪਿਆਰੇ ਜੀ ਜਿਨ੍ਹਾਂ ਦੀ ਗੁਰਾਂ ਨਾਲ ਨਿਭ, ਬਾਬਾ ਬਾਬਾ ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਓਹੋ ਪੂਜਦੇ ਨੇ ਲੱਖਾਂ ਤੇ ਕਰੋੜਾਂ, ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਓਏ ਉਹਨੂੰ ਪੂਜਦੇ ਨੇ,
ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ, ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਏ ਉਹਨੂੰ
ਉਹਨੂੰ ਪੂਜਦੇ ਨੇ ਲੱਖਾਂ ਤੇ ਕਰੋੜਾਂ, ਜਿਨ੍ਹਾਂ ਦੀ ਗੁਰਾਂ ਨਾਲ ਨਿਭ ਗਈ।
ਵੀਰ ਜੈਸੀ ਉਪਜੀ ਪੇੜ ਤੇ ਜੋ
ਪੇੜ ਪੇ ਜੋ ਤੈਸੀ ਨਿਭ ਹੈ ਓੜ,
ਹੀਰਾ ਕਿਸ ਕਾ।
ਬਪਰਾ ਪੂਜੇ ਨ ਰਤਨ ਕਰੋੜ।
ਧਰਮ ਏਕਤਾ ਸਦਾ ਹੀ ਰਹੇ ਉਥੇ,
ਰਹੇ ਉਥੇ
ਜਿੱਥੇ ਮਿਸ਼ਨ ਹੈ ਧਰਮ ਦੇ ਬਾਨੀਆਂ।
ਬਾਨੀਆਂ ਦਾ
ਸਾਰੇ ਦੇਸ਼ ਦੇ ਭਲੇ ਨੂੰ ਸੋਚ,
ਲੋਚ ਜਾਣਾ,
ਕਰਮ ਭਗਤ ਸੂਰਮੇ
ਦਾਨੀਆਂ ਦਾ
ਉਹ ਲੋਕੀ ਮਗਰੋਂ ਪੂਜਦੇ ਯਾਦਗਾਰਾਂ,
ਯਾਦਗਾਰਾਂ
ਰਹਿੰਦਾ ਨਾਮ ਹੈ ਨੇਕ ਨਿਸ਼ਾਨੀਆਂ।
ਨਿਸ਼ਾਨੀਆਂ ਦਾ
ਸਮਦ੍ਰਿਸ਼ਟੀ ਹੋਣ ਦਰਬਾਰ ਸਿੰਘਾ, ਇਹ ਰੁਤਬਾ ਬ੍ਰਹਮ।
ਸਿੰਘਾ ਬ੍ਰਹਮ ਗਿਆਨੀਆਂ ਦਾ।
ਧੱਕੇ ਨਾਲ ਜਿਹੜਾ ਮਰਜ਼ੀ ਬਣ ਜਾਵੇ, ਆਖੋ ਸਤਨਾਮ।
ਸ੍ਰੀ waheguru ਜੀ।
ਉਹ ਹੁੰਦਾ ਬ੍ਰਹਮ ਗਿਆਨੀ ਜਿਹੜਾ ਵੱਡੀ ਨੂੰ ਮਾਤਾ ਸਮਝਦਾ ਹੈ, ਬਰਾਬਰ ਦੀ ਨੂੰ ਭੈਣ, ਛੋਟੀ ਨੂੰ ਧੀ, ਜਿਹਦੇ ਨੇਤਰਾਂ 'ਚ ਅੰਮ੍ਰਿਤ ਹੈ। ਇਹਨਾਂ ਮਹਾਂਪੁਰਖਾਂ ਦੇ, ਰਾੜੇ ਵਾਲੇ ਮਹਾਰਾਜ ਦੇ, ਛੋਟਿਆਂ ਦੇ, ਵੱਡਿਆਂ ਦੇ, ਸ੍ਰੀ ਮਾਨ santbaba ਬਲਵੰਤ ਸਿੰਘ ਜੀ, baba ਤੇਜਾ ਸਿੰਘ ਜੀ, ਮੈਨੂੰ ਬੁਲਾਇਆ, ਕਹਿੰਦੇ ਆ ਮਾਲਾ ਲੈ ਲੈ, ਇੱਕ ਰੁਮਾਲ ਲੈ ਲੈ। ਮੈਂ ਕਿਹਾ ਮਾਲਾ ਨਾਲ ਕੀ ਕਹਾਂ? ਕਹਿੰਦਾ ਪਤਾ ਤਾਂ ਤੈਨੂੰ ਹੈਗਾ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੀਖੈ।
ਏਕਸ ਬਿਨ ਕੋਈ ਇਹ ਲੱਛਣ ਹੋਏ।
ਨਾਨਕ ਬ੍ਰਹਮ ਗਿਆਨੀ ਧੱਕੇ ਨਾਲ ਜਿਹੜਾ ਮਰਜ਼ੀ ਬਣ ਜੇ, ਗੁਰੂ ਵਾਲੇ ਬਣੀਏ, ਗੁਰੂ ਦੇ ਸ਼ਬਦ ਦੀ ਕਮਾਈ ਕਰੀਏ, ਮਿਲੂ ਕੀਏ ਲੋਕ ਸੁਖੀਏ,
ਪਰਲੋਕ ਸਹੇਲੇ ਆਪੇ ਮੇਲੇ।
ਨਾਨਕ ਹਰ ਪ੍ਰਭ ਜਿੰਨੀ ਸੰਗਤ ਬੈਠੇ ਹੋ, ਸਾਰੀ ਸੰਗਤ ਦੇ ਚਰਨਾਂ 'ਚ ਸੀਸ ਰੱਖ ਕੇ ਮੇਰੇ ਹਿਰਦੇ 'ਚੋਂ ਕਰੋੜਾਂ ਵਾਰੀ ਤੁਹਾਨੂੰ ਨਮਸਕਾਰ ਹੈ। ਤੁਸੀਂ ਕਹੋਗੇ ਸਾਨੂੰ ਕਾਹਤੇ ਕਰਨਾ? ਇਸ ਮੌਕੇ ਤੁਹਾਡੇ ਵਿੱਚ ਬੈਠਾ ਦੀਂਦਾ ਮੈਨੂੰ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਮੇਰੇ ਗੁਰੂ ਨੇ ਵੀ ਕਿਹਾ ਵਿੱਚ ਸੰਗਤ ਹਰ ਪ੍ਰਭ
ਬਸੈ ਜੀਉ।
ਦੱਸੋ ਕਿਹਦੇ 'ਚ ਨਹੀਂ ਬੈਠਾ? ਹੁਣ ਬੈਠਾ, ਜਦੋਂ ਗੇਟੋਂ ਬਾਹਰ ਹੋ ਗਏ ਮੱਥਾ ਮੈਂ ਵੀ ਨਹੀਂ ਟੇਕਣਾ ਤੁਹਾਨੂੰ, ਗੱਲ ਤੁਹਾਡੀ ਵੀ ਉਦੋਂ ਹੋਰ ਹੋਊ। ਵਿੱਚ ਸੰਗਤ ਹਰ ਪ੍ਰਭ
ਬਸੈ ਜੀਉ।
ਤਾਂ ਨਮਸਕਾਰ ਕਰਦਾ ਹਿਰਦੇ ਚੋਂ ਕਰੋੜਾਂ ਵਾਰੀ ਤੁਹਾਨੂੰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰੋੜਾਂ ਵਾਰੀ ਮੈਂ ਧੰਨਵਾਦ ਕਰਦਾ। ਮੈਂ ਗੁਰੂ ਨੂੰ ਆਖਿਆ ਵੀ ਜੇ ਮੇਰੇ ਤੋਂ ਲੇਖਾ ਪੱਤਾ ਮੰਗੇ ਮੈਂ ਦੇ ਨਹੀਂ ਸਕਦਾ, ਮੈਂ ਤੇਰੇ ਚਰਨ ਧੋ ਦੂੰ ਬਰਾਗ 'ਚ, ਮੈਂ ਲੇਖਾ ਪੱਤਾ ਦੇ ਨਹੀਂ ਸਕਦਾ। ਲੇਖੇ ਕਿਤੇ ਨਾ ਛੁੱਟੀਏ ਖਿਨ ਖਿਨ, ਬਖਸ਼ਨਹਾਰ ਬਖਸ਼ ਲੈ ਨਾਨਕ ਫਤਿਹ ਬੁਲਾਓ।
ਭੁੱਲਣ ਹਾਰ ਪਾਰ ਉਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।